ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਇਹਦੇ ਵਿੱਚ ਬਹੁਤ ਹੀ ਖਾਸ ਗੱਲ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਜੀ ਕੈਨੇਡਾ ਬਾਰੇ। ਅ, ਬਹੁਤ ਸਾਰੇ ਕਲਾਇੰਟਸ ਨੇ, ਬਹੁਤ ਸਾਰੇ ਕੰਸਲਟੈਂਟ ਨੇ ਜਿਹੜੇ ਕੈਨੇਡਾ ਨੂੰ ਹਲਕੇ ਦੇ ਵਿੱਚ ਲੈ ਰਹੇ ਨੇ। ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਵੀ YouTube ਤੇ ਦੇਖੀਆਂ ਹੋਣੀਆਂ ਔਰ ਬਹੁਤ ਸਾਰੀਆਂ ਵੀਡੀਓਜ਼ ਮੈਂ ਵੀ ਚੰਡੀਗੜ੍ਹ ਆਇਆ ਸੀ ਮੀਟਿੰਗ ਤੇ, ਮੈਂ ਵੀ ਦੇਖ ਰਿਹਾ ਸੀਗਾ ਕਿ ਅ, ਕਾਫੀ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਕੈਨੇਡਾ ਇੱਕ ਸੌਫਟਵੇਅਰ ਜਨਰੇਟ ਆ ਜੀ, ਤੁਹਾਡਾ ਵੀਜ਼ਾ ਦੇ ਰਿਹਾ, ਤੁਹਾਨੂੰ ਕਿਸੇ ਵੀ ਸਟੇਟਮੈਂਟ ਦੀ ਜ਼ਰੂਰਤ ਨਹੀਂ, ਤੁਹਾਨੂੰ ਕਿਸੇ ਵੀ ਫੰਡ ਦੀ ਜ਼ਰੂਰਤ ਨਹੀਂ, ਤੁਸੀਂ ਸਿਰਫ ਲੈਸ ਡਾਕੂਮੈਂਟ ਦੇ ਨਾਲ ਹੀ ਵੀਜ਼ਾ ਲੈ ਸਕਦੇ ਹੋ। ਸੋ ਮੈਂ ਆਪਣੇ ਐਕਸਪੀਰੀਅੰਸ ਨਾਲ, ਹਰ ਕੋਈ ਆਪਣੀ ਆਪਣੀ ਵੀਡੀਓ ਜਾਂ ਆਪਣੀ ਕੋਈ ਵੀ ਗੱਲ ਆ, ਹਰ ਕੋਈ ਆਪਣੇ ਐਕਸਪੀਰੀਅੰਸ ਦੇ ਨਾਲ ਤੁਹਾਡੇ ਅੱਗੇ ਲੈ ਕੇ ਆਏਗਾ। ਸੋ ਵੈਸਟਰਨ ਪਾਥ ਨੂੰ ਪੰਦਰਾਂ ਸਾਲ ਦਾ ਤਜਰਬਾ ਜੀ, ਟੂਰਿਸਟ ਔਰ ਵਿਜ਼ਿਟਰ ਵੀਜ਼ਾ ਦੇ ਵਿੱਚ ਅਸੀਂ ਅ, ਕਾਫੀ ਅੱਛਾ ਜਿਹੜਾ ਮੁਕਾਮ ਹਾਸਲ ਕੀਤਾ ਕਿ ਪੰਜਾਬ ਦੇ ਵਿੱਚ ਅਸੀਂ ਅ, ਬਹੁਤ ਅੱਛਾ ਕੰਮ ਕਰ ਰਹੇ ਹਾਂ ਕਿ ਕੰਸਲਟੈਂਸੀ ਫੀਸ ਲੈ ਕੇ ਹੀ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਲੈ ਰਹੇ ਹਾਂ ਜੀ, ਵਿਦ ਔਰ ਵਿਦਆਊਟ ਸਪਾਂਸਰਸ਼ਿਪ। ਬਹੁਤ ਸਾਰੇ ਸਾਡੇ ਵੀਜ਼ਾ ਆਏ ਨੇ ਜੀ। WESTERN PATH IMMIGRATION ਮੇਰਾ YouTube channel ਆ ਜੀ, ਉਹਦੇ ਤੇ ਦੇਖ ਸਕਦੇ ਆ। Western Path Consultancy Facebook page ਆ, ਉਹਦੇ ਤੇ ਦੇਖ ਸਕਦੇ ਆ। ਅਸੀਂ ਲਗਾਤਾਰ ਵੀਜ਼ਾ ਲੈ ਰਹੇ ਹਾਂ, ਬਟ ਅਸੀਂ ਵੀਜ਼ਾ ਕਿਵੇਂ ਲੈ ਰਹੇ ਹਾਂ? ਸੋ ਇਸ ਲਈ ਲੈ ਰਹੇ ਹਾਂ ਵੀਜ਼ਾ, ਵੈਸਟਰਨ ਪਾਥ ਦੇ ਕੋਲ ਇੱਕ ਸੀਕ੍ਰੇਟ ਆ ਕਿ ਅਸੀਂ ਕੈਨੇਡਾ ਨੂੰ ਹਲਕੇ ਦੇ ਵਿੱਚ ਨਹੀਂ ਲੈਂਦੇ, ਬਾਕੀਆਂ ਵਾਂਗ ਹਲਕੇ ਦੇ ਵਿੱਚ ਨਹੀਂ ਲੈਂਦੇ ਕਿ ਤੁਹਾਡੀ ਕੋਈ ਵੀ ਸਟੇਟਮੈਂਟ ਨਹੀਂ ਲਗਾਈ ਤਾਂ ਅਸੀਂ ਤੁਹਾਨੂੰ ਕਹਿ ਕਿ ਤੁਹਾਡਾ ਵੀਜ਼ਾ ਆ ਜਾਏਗਾ, ਤੁਹਾਡੇ ਕੋਲ ਆਈਟੀਆਰ ਦੋ ਸਾਲ ਦੀਆਂ ਨਹੀਂ ਹੈਗੀਆਂ ਤਾਂ ਅਸੀਂ ਤੁਹਾਨੂੰ ਕਹਿ ਕਿ ਤੁਹਾਡਾ ਵੀਜ਼ਾ ਆ ਜਾਏਗਾ, ਜਾਂ ਫਿਰ ਅਸੀਂ ਕਹਿ ਕਿ ਫੰਡ ਦੀ ਤਾਂ ਕੋਈ ਜ਼ਰੂਰਤ ਹੀ ਹੈ ਨਹੀਂ, ਤੁਹਾਡੇ ਕੋਲ ਟਰੈਵਲ ਐਕਸਪੈਂਸ ਹੋਣਾ ਹੀ ਨਹੀਂ ਚਾਹੀਦੇ। ਤੇ ਬਹੁਤ ਜਿਹੜੇ ਹਲਕੇ ਦੇ ਵਿੱਚ ਲੈ ਰਹੇ ਨੇ, ਉਹ ਪਤਾ ਨਹੀਂ ਕਿੱਦਾਂ ਵੀਜ਼ਾ ਲੈ ਰਹੇ। ਸੋ ਵੈਸਟਰਨ ਪਾਥ ਚੰਗੇ ਡਾਕੂਮੈਂਟ ਦੇ ਨਾਲ, ਚੰਗੇ ਪੇਪਰਾਂ ਦੇ ਨਾਲ ਵੀਜ਼ਾ ਲੈ ਰਿਹਾ ਜੀ। ਅਸੀਂ ਤਾਂ ਕਲਾਇੰਟ ਦੀ ਮਹੀਨਾ ਮਹੀਨਾ ਤਿਆਰੀ ਕਰਵਾਉਂਦੇ ਹਾਂ ਕਿ ਬਾਈ ਤੇਰਾ ਕਿਤੇ ਕੈਨੇਡਾ ਵੀਜ਼ਾ ਰਿਫਿਊਜ਼ ਨਾ ਕਰ ਦੇਵੇ। ਔਰ ਜਿਹੜੇ ਕਲਾਇੰਟ ਜਾਂ ਜਿਹੜੇ ਏਜੰਟ ਕੈਨੇਡਾ ਨੂੰ ਹਲਕੇ ਦੇ ਵਿੱਚ ਲੈ ਰਹੇ ਨੇ ਕਿ ਕੈਨੇਡਾ ਵੀਜ਼ਾ ਦੇ ਰਿਹਾ ਜੀ, ਕੋਈ ਪੇਪਰ ਦੀ ਜ਼ਰੂਰਤ ਨਹੀਂ, ਧੜਾ ਧੜ ਵੀਜ਼ੇ ਦੇ ਰਿਹਾ, ਉਹਨਾਂ ਕਲਾਇੰਟਸ ਨੂੰ ਪੁੱਛੋ ਜਿਨ੍ਹਾਂ ਦਾ ਪੰਜ ਪੰਜ ਵਾਰ, ਛੇ ਛੇ ਵਾਰ, ਅੱਠ ਅੱਠ ਵਾਰ ਵੀਜ਼ਾ ਰਿਫਿਊਜ਼ ਹੋ ਗਿਆ, ਲੱਖਾਂ ਰੁਪਏ ਉਹਨਾਂ ਦੇ ਅਕਾਊਂਟ ਦੇ ਵਿੱਚ ਨੇ, ਆਈਟੀਆਰ ਵੀ ਅੱਛੀ ਫਿਲ ਕਰਦੇ ਨੇ, ਪ੍ਰਾਪਰਟੀ ਵੀ ਉਹਨਾਂ ਦੀ ਕਾਫੀ ਹੈਗੀ ਆ, ਹੋਮ ਕੰਟਰੀ ਨਾਲ ਅਟੈਚਮੈਂਟ ਵੀ ਆ, ਫਿਰ ਵੀ ਕੈਨੇਡਾ ਉਹਨਾਂ ਨੂੰ ਵੀਜ਼ਾ ਕਿਉਂ ਨਹੀਂ ਦੇ ਰਿਹਾ? ਤੁਸੀਂ ਕੈਨੇਡਾ ਨੂੰ ਹਲਕੇ ਦੇ ਵਿੱਚ ਲਓਗੇ ਤਾਂ ਆਪਣਾ ਵੀਜ਼ਾ ਰਿਫਿਊਜ਼ ਕਰਵਾ ਲਓਗੇ। ਜਿਹੜੇ ਕਲਾਇੰਟਸ ਆਪਣਾ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਦੇ ਵਿੱਚ ਆਪਣੀ ਸਟੇਟਮੈਂਟ ਛੇ ਮਹੀਨੇ ਦੀ ਜਾਂ ਮਿਨੀਮਮ ਤਿੰਨ ਮਹੀਨੇ ਦੀ ਨਹੀਂ ਲਗਾਣਗੇ, ਆਪਣੇ ਫੰਡਸ ਪ੍ਰੋਪਰ ਨਹੀਂ ਰੱਖਣਗੇ, ਜੇ ਉਹ ਫੈਮਿਲੀ ਦੇ ਨਾਲ ਜਾ ਰਹੇ ਨੇ, ਆਪਣੇ ਖਰਚਾ ਉਹਨਾਂ ਦੇ ਅਕਾਊਂਟ ਦੇ ਵਿੱਚ ਨਹੀਂ ਹੋਏਗਾ ਔਰ ਆਪਣੀਆਂ ਆਈਟੀਆਰ ਨਹੀਂ ਲਗਾਣਗੇ, ਫਿੰਗਰਪ੍ਰਿੰਟ ਤੋਂ ਬਾਅਦ ਦੋ ਤਿੰਨ ਦਿਨਾਂ ਦੇ ਵਿੱਚ ਹੀ ਆਪਣਾ ਵੀਜ਼ਾ ਰਿਫਿਊਜ਼ ਕਰਾ ਲੈਣਗੇ। ਸੋ ਇਸ ਤਰ੍ਹਾਂ ਦੀਆਂ ਵੀਡੀਓਜ਼ ਨਾ ਦੇਖਿਆ ਕਰੋ ਜਿਹਦੇ ਵਿੱਚ ਲੈਸ ਡਾਕੂਮੈਂਟ ਦੇ ਨਾਲ ਤੁਹਾਨੂੰ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਅਪਲਾਈ ਕਰਨ ਦੇ ਲਈ ਕਹਿ ਦਿੱਤਾ ਜਾਂਦਾ। ਸੋ ਵੈਸਟਰਨ ਪਾਥ ਹਮੇਸ਼ਾ ਸਟੀਕ ਜਾਣਕਾਰੀ ਲੈ ਕੇ ਆਉਂਦਾ, ਚਾਹੇ ਉਹ ਲੋਕਡਾਊਨ ਤੋਂ ਪਹਿਲਾਂ ਹੋਵੇ, ਚਾਹੇ ਉਹ ਲੋਕਡਾਊਨ ਤੋਂ ਬਾਅਦ ਹੋਵੇ। ਜੇ ਵੈਸਟਰਨ ਪਾਥ ਦੇ ਅੱਜ ਚੰਗੇ ਨਤੀਜੇ ਆ ਰਹੇ ਨੇ ਤਾਂ ਉਹਦਾ ਇੱਕੋ ਇੱਕ ਕਾਰਨ ਆ ਕਿ ਵੈਸਟਰਨ ਪਾਥ ਤੁਹਾਡੀ ਫਾਈਲ ਨੂੰ ਅੱਛੇ ਤਰੀਕੇ ਦੇ ਨਾਲ ਅੰਬੈਸੀ ਦੇ ਵਿੱਚ ਸਬਮਿਟ ਕਰ ਰਿਹਾ ਔਰ ਤੁਹਾਡੇ ਅੱਛੇ ਡਾਕੂਮੈਂਟ ਦੇ ਨਾਲ, ਹੈਲਦੀ ਡਾਕੂਮੈਂਟ ਦੇ ਨਾਲ ਸਬਮਿਟ ਕਰ ਰਿਹਾ। ਇਹ ਨਹੀਂ ਕਿ ਤੁਹਾਡੀ ਫਾਈਲ ਦੋ ਦਿਨਾਂ ਦੇ ਵਿੱਚ ਅੰਬੈਸੀ ਦੇ ਵਿੱਚ ਸਬਮਿਟ ਕਰ ਦਿੱਤੀ ਜਾਂਦੀ, ਤੁਹਾਡੇ ਕੋਲ ਕੋਈ ਵੀ ਪੇਪਰ ਹੈਗਾ ਤਾਂ ਅਸੀਂ ਕਹਿ ਦਿੱਤਾ ਆ ਜਾਓ ਜੀ, ਤੁਹਾਡਾ ਵੀਜ਼ਾ ਕੈਨੇਡਾ ਲੱਗ ਜਾਏਗਾ। ਕੈਨੇਡਾ ਨੂੰ ਇੰਨੇ ਹਲਕੇ ਦੇ ਵਿੱਚ ਨਾ ਲਵੋ, ਉਹ ਦਿਨ ਦੂਰ ਨਹੀਂ ਜਿਸ ਦਿਨ ਕੈਨੇਡਾ ਦੇ ਵਿੱਚ ਤੁਸੀਂ ਸਟੱਡੀ ਵੀਜ਼ਾ ਦੀ ਫਾਈਲ ਪਾਉਂਗੇ, ਟੂਰਿਸਟ ਔਰ ਵਿਜ਼ਟਰ ਵੀਜ਼ਾ ਦੀ ਫਾਈਲ ਪਾਉਂਗੇ ਤਾਂ ਇੱਕਦਮ ਰਿਫਿਊਜ਼ਲ ਲੱਗ ਜਾਣਗੇ, ਜਿੰਨਾ ਤੁਸੀਂ ਕੈਨੇਡਾ ਨੂੰ ਹਲਕੇ ਦੇ ਵਿੱਚ ਲੈ ਰਹੇ ਹੋ। ਸੋ ਕੈਨੇਡਾ ਦਾ ਵੀਜ਼ਾ ਈਜ਼ੀ ਨਹੀਂ ਹੈਗਾ ਜੀ, ਟੂਰਿਸਟ ਔਰ ਵਿਜ਼ਿਟਰ ਵੀਜ਼ਾ।
ਖਾਸ ਕਰਕੇ ਉਹ ਧਿਆਨ ਰੱਖਣ ਜਿਹੜੇ ਹੋਟਲ ਬੁਕਿੰਗ ਤੇ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ। ਜੇਕਰ ਤੁਹਾਡੀ ਇਨਕਮ ਮਿਨੀਮਮ ਪੱਚੀ ਤੀਹ ਹਜ਼ਾਰ ਜਾਂ ਚਾਲੀ ਹਜ਼ਾਰ ਰੁਪਏ ਹੈਗੀ ਤਾਂ ਆਪਣਾ ਹੋਟਲ ਬੁਕਿੰਗ ਤੇ ਵੀਜ਼ਾ ਅਪਲਾਈ ਕਰੋ, ਜਾਂ ਤੁਹਾਡੇ ਅਦਰ ਸੋਰਸਿਸ ਜੁੜ ਕੇ ਤੁਹਾਡੀ ਇਨਕਮ ਬਣਦੀ ਹੈ। ਜੇ ਤੁਸੀਂ ਪੰਜ ਦਸ ਹਜ਼ਾਰ ਰੁਪਏ ਮਹੀਨੇ ਦਾ ਕਮਾਉਂਦੇ ਹੋ ਤਾਂ ਆਪਣਾ ਹੋਟਲ ਬੁਕਿੰਗ ਤੇ ਵੀਜ਼ਾ ਅਪਲਾਈ ਨਾ ਕਰੋ, ਆਪਣਾ ਸਮਾਂ ਤਾਂ ਪੈਸਾ ਖਰਾਬ ਕਰ ਲਓਗੇ। ਸੋ ਵੈਸਟਰਨ ਪਾਥ ਦੀ ਸਲਾਹ ਲੈ ਲਓ ਜਾਂ ਤੁਸੀਂ ਚੰਗੇ ਕੰਸਲਟੈਂਟ ਦੀ ਸਲਾਹ ਲੈ ਲਓ, ਐਵੇਂ ਕਿਤੇ ਹਲਕੇ ਦੇ ਵਿੱਚ ਲੈ ਕੇ ਕੈਨੇਡਾ ਨੂੰ ਆਪਣਾ ਵੀਜ਼ਾ ਰਿਫਿਊਜ਼ ਨਾ ਕਰਵਾ ਲਈਓ। ਸੋ ਵੈਸਟਰਨ ਪਾਥ ਦੀ ਸਹੀ ਸਲਾਹ ਲੈਣਾ ਚਾਹੁੰਦੇ ਹੋ, ਕੈਨੇਡਾ ਦਾ ਫੈਮਿਲੀ ਵੀਜ਼ਾ, ਟੂਰਿਸਟ ਔਰ ਵਿਜ਼ਿਟਰ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਕਿਹੜੇ ਡਾਕੂਮੈਂਟ ਦੀ ਜ਼ਰੂਰਤ ਹੈ ਜੀ? ਮੈਂ ਤੁਹਾਨੂੰ ਦੱਸਦਾ ਕਿ ਤੁਹਾਡੇ ਕੋਲ ਦੋ ਸਾਲ ਦੀ ਆਈਟੀਆਰ ਹੋਣੀ ਚਾਹੀਦੀ ਹੈ, ਮਿਨੀਮਮ ਤਿੰਨ ਮੰਥ ਦੀ ਤੁਹਾਡੀ ਸਟੇਟਮੈਂਟ ਹੋਣੀ ਚਾਹੀਦੀ ਹੈ, ਤੁਹਾਡੇ ਹੈਲਦੀ ਡਾਕੂਮੈਂਟ ਹੋਣੇ ਚਾਹੀਦੇ ਆ ਜੀ, ਵਧੀਆ ਡਾਕੂਮੈਂਟ ਹੋਣੇ ਚਾਹੀਦੇ ਆ, ਤੁਹਾਡੇ ਕੋਲ ਬਿਜ਼ਨਸ ਦੀਆਂ ਰਜਿਸਟ੍ਰੇਸ਼ਨ ਹੋਣੀਆਂ ਚਾਹੀਦੀਆਂ ਨੇ, ਲੈਟਰ ਪੈਡ, ਵਿਜ਼ਿਟਿੰਗ ਕਾਰਡ ਤੁਹਾਡੇ ਕੋਲ ਹੋਣੇ ਚਾਹੀਦੇ ਹਨ। ਜੇਕਰ ਤੁਹਾਡੇ ਕੋਲ ਸਪਾਂਸਰਸ਼ਿਪ ਹੈ ਤਾਂ ਬਹੁਤ ਹੀ ਵਧੀਆ ਗੱਲ, ਜੇਕਰ ਤੁਹਾਡੇ ਕੋਲ ਸਪਾਂਸਰਸ਼ਿਪ ਨਹੀਂ ਹੈਗੀ ਤਾਂ ਹੋਟਲ ਬੁਕਿੰਗ ਤੇ ਅਸੀਂ ਚੈੱਕ ਕਰਾਂਗੇ ਕਿ ਤੁਹਾਡਾ ਵੀਜ਼ਾ ਲੱਗਣ ਦੇ ਆਸਾਰ ਹੈ। ਸੋ ਵੈਸਟਰਨ ਪਾਥ ਲਗਾਤਾਰ ਵੀਜ਼ਾ ਲੈ ਰਿਹਾ ਜੀ। ਵੀਡੀਓ ਨੂੰ ਸ਼ੇਅਰ ਕਰਿਓ। ਜਿਹੜੇ ਲੋਕ ਕੈਨੇਡਾ ਨੂੰ ਹਲਕੇ ਦੇ ਵਿੱਚ ਲੈਣਗੇ, ਆਪਣੇ ਲੈਸ ਡਾਕੂਮੈਂਟ ਦੇ ਨਾਲ ਐਮਬੈਸੀ ਦੇ ਵਿੱਚ ਫਾਈਲ ਨੂੰ ਸਬਮਿਟ ਕਰਨਗੇ, ਇਹ ਸੋਚ ਕੇ ਕਿ ਇੱਕ ਸੌਫਟਵੇਅਰ ਹੈਗਾ ਔਰ ਉਹ ਸੌਫਟਵੇਅਰ ਵੀਜ਼ਾ ਦੇ ਰਿਹਾ, ਸੋ ਧੋਖਾ ਖਾਣਗੇ ਜੀ। ਫਿੰਗਰਪ੍ਰਿੰਟ ਤੋਂ ਦੂਜੇ ਤੀਜੇ ਦਿਨ ਬਾਅਦ ਹੀ ਤੁਹਾਡੀ ਰਿਫਿਊਜ਼ਲ ਆ ਜਾਣੀ ਜੇਕਰ ਤੁਸੀਂ ਡਾਕੂਮੈਂਟ ਪੂਰੇ ਨਹੀਂ ਲਗਾਏ। ਪ੍ਰੋਪਰ ਫਾਈਲ ਨੂੰ ਸਮਝ ਕੇ ਆਪਣੀ ਫਾਈਲ ਨੂੰ ਸਬਮਿਟ ਕਰਵਾਓ। ਮੈਂ ਇਹ ਜ਼ਰੂਰ ਆਪਣੇ ਐਕਸਪੀਰੀਅੰਸ ਦੇ ਨਾਲ ਦੱਸਣਾ ਚਾਹੁੰਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਪਿਛਲੇ ਸਾਲ ਤੇ ਇਸ ਸਾਲ ਦੀ ਕੈਲਕੂਲੇਸ਼ਨ ਕਰ ਲਈਓ, ਸਭ ਤੋਂ ਜ਼ਿਆਦਾ ਰਿਫਿਊਜ਼ਲ ਆਣਗੇ ਕੈਨੇਡਾ ਦੇ, ਕਿਉਂਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਲੋਕਾਂ ਨੂੰ ਵਿਜ਼ਟਰ ਔਰ ਟੂਰਿਸਟ ਵੀਜ਼ਾ ਨੂੰ ਇੰਨਾ ਕੁ ਲਾਈਟਲੀ ਲਿਆ ਜਾ ਰਿਹਾ ਕਿ ਤੁਹਾਡਾ ਵੀਜ਼ਾ ਲੱਗ ਜਾਏਗਾ ਜੀ, ਕਿਸੇ ਵੀ ਸਟੇਟਮੈਂਟ ਦੀ ਜ਼ਰੂਰਤ ਨਹੀਂ, ਕਿਸੇ ਵੀ ਫੰਡਸ ਦੀ ਜ਼ਰੂਰਤ ਨਹੀਂ, ਤੁਹਾਡੇ ਅਕਾਊਂਟ 'ਚ ਚਾਹੇ ਕੋਈ ਵੀ ਪੈਸਾ ਨਹੀਂ ਹੈਗਾ ਤਾਂ ਵੀ ਤੁਹਾਡਾ ਵੀਜ਼ਾ ਲੱਗ ਜਾਏਗਾ। ਸੋ ਮੈਂ ਇਸ ਚੀਜ਼ ਦੇ ਹੱਕ ਦੇ ਵਿੱਚ ਨਹੀਂ ਹੈਗਾ। ਹਰ ਕੋਈ ਆਪਣੇ ਐਕਸਪੀਰੀਅੰਸ ਦੇ ਨਾਲ ਤੁਹਾਨੂੰ ਦੱਸੇਗਾ, ਬਟ ਮੈਂ ਆਪਣੇ ਐਕਸਪੀਰੀਅੰਸ ਦੇ ਨਾਲ ਦੱਸ ਰਿਹਾ ਕਿ ਤੁਹਾਨੂੰ ਡਾਕੂਮੈਂਟ ਦੀ ਜ਼ਰੂਰਤ ਪੈਣੀ ਹੀ ਪੈਣੀ ਹੈ। ਔਰ ਜੇਕਰ ਤੁਸੀਂ ਇੱਕ ਬੰਦਾ ਜਾ ਰਿਹਾ, ਤੁਹਾਡੇ ਕੋਲ ਟਿਕਟ ਦਾ ਖਰਚਾ ਹੋਣਾ ਚਾਹੀਦਾ, ਤੁਹਾਡੇ ਕੋਲ ਆਪਣਾ ਖਰਚਾ ਹੋਣਾ ਚਾਹੀਦਾ, ਫਿਰ ਤੁਹਾਨੂੰ ਕੈਨੇਡਾ ਵੀਜ਼ਾ ਦੇਗਾ। ਜਦ ਤੱਕ ਤੁਸੀਂ ਕੈਨੇਡਾ ਦੇ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਦੇ ਐਲੀਜੀਬਿਲਟੀ ਕ੍ਰਾਈਟੇਰੀਆ ਦੇ ਅੰਡਰ ਨਹੀਂ ਆਉਂਗੇ ਨਾ, ਤੁਹਾਡਾ ਵੀਜ਼ਾ ਨਹੀਂ ਲੱਗੇਗਾ। ਸੋ ਵੈਸਟਰਨ ਪਾਥ ਲਗਾਤਾਰ ਵੀਜ਼ਾ ਲੈ ਰਿਹਾ। ਇਸ ਨੂੰ ਜਾਣਨ ਦੇ ਲਈ ਵੈਸਟਰਨ ਪਾਥ ਨੂੰ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰੋ ਔਰ ਕੈਨੇਡਾ ਨੂੰ ਲਾਈਟ ਨਾ ਲਓ, ਕਿਉਂਕਿ ਲਾਈਟ ਲੈਣ ਦੇ ਨਾਲ ਤੁਸੀਂ ਆਪਣਾ ਵੀਜ਼ਾ ਰਿਫਿਊਜ਼ ਕਰਵਾ ਲਓਗੇ।